ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ। ਇਹ ਵੀਡੀਓ ਵਿੱਚ ਤੁਹਾਨੂੰ ਮਿਲੇਗਾ Canada ਦੀ ਚਮਕ ਨੇ ਮੈਨੂੰ ਅੰਦਰੋਂ ਖਾਲੀ ਕਰ ਦਿੱਤਾ, ਉਹ ਸੱਚੀ ਕਹਾਣੀ। ਅੱਜ ਅਸੀਂ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਇੱਕ ਅਜਿਹੀ ਕਹਾਣੀ ਜੋ ਸੁਣ ਕੇ ਤੁਹਾਡਾ ਦਿਲ ਛੂਹ ਜਾਵੇਗਾ। ਇਹ ਕਹਾਣੀ ਹੈ ਹਰਮਨ ਦੀ, ਇੱਕ ਨੌਜਵਾਨ ਦੀ ਜਿਸ ਨੇ ਕੈਨੇਡਾ ਦੀਆਂ ਚਮਕਦੀਆਂ ਗਲੀਆਂ ਵਿੱਚ ਆਪਣੇ ਸੁਪਨੇ ਪੂਰੇ ਕਰਨ ਦੀ ਆਸ ਲਾਈ ਸੀ, ਪਰ ਉਸ ਨੂੰ ਉੱਥੇ ਜੋ ਮਿਲਿਆ, ਉਸ ਨੇ ਉਸ ਦੇ ਅੰਦਰ ਇੱਕ ਖਾਲੀਪਣ ਛੱਡ ਦਿੱਤਾ। ਇਹ ਸਿਰਫ ਹਰਮਨ ਦੀ ਕਹਾਣੀ ਨਹੀਂ, ਸਗੋਂ ਉਹਨਾਂ ਸਾਰੇ ਲੋਕਾਂ ਦੀ ਕਹਾਣੀ ਹੈ ਜੋ ਵਿਦੇਸ਼ ਜਾ ਕੇ ਆਪਣੀ ਜ਼ਿੰਦਗੀ ਸਵਾਰਨ ਦਾ ਸੁਪਨਾ ਦੇਖਦੇ ਹਨ, ਪਰ ਕਈ ਵਾਰ ਉਹ ਚਮਕਦੀ ਦੁਨੀਆ ਦੇ ਪਿੱਛੇ ਲੁਕਿਆ ਸੱਚ ਨਹੀਂ ਦੇਖ ਪਾਉਂਦੇ। ਇਸ ਕਹਾਣੀ ਵਿੱਚ ਤੁਸੀਂ ਜਾਣੋਗੇ ਕਿ ਕਿਵੇਂ ਹਰਮਨ ਨੇ ਕੈਨੇਡਾ ਜਾਣ ਦਾ ਫੈਸਲਾ ਲਿਆ, ਉੱਥੇ ਉਸ ਦੀ ਜ਼ਿੰਦਗੀ ਕਿਵੇਂ ਬਦਲੀ ਅਤੇ ਆਖਿਰ ਵਿੱਚ ਉਸ ਨੂੰ ਇਹ ਅਹਿਸਾਸ ਕਿਵੇਂ ਹੋਇਆ ਕਿ ਉਹ ਅੰਦਰੋਂ ਖਾਲੀ ਹੋ ਗਿਆ। ਇਹ ਕਹਾਣੀ ਤੁਹਾਨੂੰ ਉਸ ਦੀਆਂ ਭਾਵਨਾਵਾਂ, ਉਸ ਦੇ ਸੰਘਰਸ਼ ਅਤੇ ਉਸ ਦੀਆਂ ਸਿੱਖਿਆਵਾਂ ਨਾਲ ਜੋੜੇਗੀ। ਤਾਂ ਆਓ ਸ਼ੁਰੂ ਕਰੀਏ ਇਸ ਯਾਤਰਾ ਨੂੰ, ਜੋ ਸ਼ਾਇਦ ਤੁਹਾਡੇ ਵਿੱਚੋਂ ਕਈਆਂ ਦੀ ਆਪਣੀ ਕਹਾਣੀ ਵੀ ਹੋ ਸਕਦੀ ਹੈ। ਹਰਮਨ ਪੰਜਾਬ ਦੇ ਇੱਕ ਛੋਟੇ ਜਿਹੇ ਪਿੰਡ ਦਾ ਨੌਜਵਾਨ ਸੀ। ਉਸ ਦਾ ਪਰਿਵਾਰ ਸਧਾਰਨ ਜਿਹਾ ਸੀ, ਖੇਤੀਬਾੜੀ ਕਰਦਾ ਸੀ ਅਤੇ ਜ਼ਿੰਦਗੀ ਗੁਜ਼ਾਰਨ ਲਈ ਬਹੁਤ ਜ਼ਿਆਦਾ ਸੰਘਰਸ਼ ਕਰਨਾ ਪੈਂਦਾ ਸੀ। ਹਰਮਨ ਨੇ ਬਚਪਨ ਤੋਂ ਹੀ ਵੱਡੇ ਸੁਪਨੇ ਦੇਖੇ ਸਨ। ਉਸ ਨੂੰ ਲੱਗਦਾ ਸੀ ਕਿ ਜੇ ਉਹ ਵਿਦੇਸ਼ ਜਾਵੇਗਾ ਤਾਂ ਉਹ ਆਪਣੇ ਮਾਂ-ਬਾਪ ਦੀਆਂ ਮੁਸ਼ਕਲਾਂ ਨੂੰ ਖਤਮ ਕਰ ਸਕੇਗਾ। ਉਸ ਦੇ ਪਿੰਡ ਵਿੱਚ ਕਈ ਲੋਕ ਕੈਨੇਡਾ ਗਏ ਸਨ ਅਤੇ ਜਦੋਂ ਉਹ ਵਾਪਸ ਆਉਂਦੇ ਸਨ ਤਾਂ ਉਹਨਾਂ ਦੀਆਂ ਚਮਕਦੀਆਂ ਕਾਰਾਂ ਅਤੇ ਨਵੇਂ ਕੱਪੜੇ ਦੇਖ ਕੇ ਹਰਮਨ ਦੇ ਮਨ ਵਿੱਚ ਇੱਕ ਖੁਆਇਸ਼ ਜਾਗ ਪੈਂਦੀ ਸੀ। ਉਹ ਸੋਚਦਾ ਸੀ ਕਿ ਕੈਨੇਡਾ ਉਸ ਦੀ ਜ਼ਿੰਦਗੀ ਬਦਲ ਦੇਵੇਗਾ। ਇਸ ਲਈ ਉਸ ਨੇ ਆਪਣੇ ਪਰਿਵਾਰ ਨਾਲ ਗੱਲ ਕੀਤੀ। ਉਸ ਦੇ ਮਾਂ-ਬਾਪ ਨੂੰ ਪਹਿਲਾਂ ਚਿੰਤਾ ਹੋਈ, ਪਰ ਉਹਨਾਂ ਨੇ ਹਰਮਨ ਦੀ ਖੁਸ਼ੀ ਲਈ ਹਾਮੀ ਭਰ ਦਿੱਤੀ। ਉਸ ਨੇ ਆਪਣੇ ਪਿੰਡ ਦੇ ਇੱਕ ਏਜੰਟ ਨਾਲ ਸੰਪਰਕ ਕੀਤਾ ਅਤੇ ਵੀਜ਼ੇ ਦੀ ਪ੍ਰਕਿਰਿਆ ਸ਼ੁਰੂ ਕਰ ਦਿੱਤੀ। ਕਈ ਮਹੀਨਿਆਂ ਦੀ ਮਿਹਨਤ ਅਤੇ ਉਡੀਕ ਤੋਂ ਬਾਅਦ ਉਸ ਨੂੰ ਕੈਨੇਡਾ ਦਾ ਵੀਜ਼ਾ ਮਿਲ ਗਿਆ। ਉਸ ਦਿਨ ਹਰਮਨ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਸੀ। ਉਸ ਨੇ ਆਪਣੇ ਸੁਪਨਿਆਂ ਦੀ ਦੁਨੀਆ ਵੱਲ ਉਡਾਨ ਭਰਨ ਦੀ ਤਿਆਰੀ ਸ਼ੁਰੂ ਕਰ ਦਿੱਤੀ। ਉਸ ਦੇ ਪਿੰਡ ਵਿੱਚ ਸਾਰਿਆਂ ਨੇ ਉਸ ਨੂੰ ਸ਼ੁਭਕਾਮਨਾਵਾਂ ਦਿੱਤੀਆਂ ਅਤੇ ਉਹ ਇੱਕ ਨਵੇਂ ਜੋਸ਼ ਨਾਲ ਆਪਣੀ ਜ਼ਿੰਦਗੀ ਦੀ ਸ਼ੁਰੂਆਤ ਕਰਨ ਲਈ ਤਿਆਰ ਹੋ ਗਿਆ। ਹਰਮਨ ਦਾ ਕੈਨੇਡਾ ਜਾਣ ਦਾ ਸਫ਼ਰ ਉਸ ਲਈ ਇੱਕ ਸੁਪਨੇ ਵਾਂਗ ਸੀ। ਉਸ ਨੇ ਪਹਿਲੀ ਵਾਰ ਹਵਾਈ ਜਹਾਜ਼ ਵਿੱਚ ਬੈਠਣ ਦਾ ਅਨੁਭਵ ਕੀਤਾ। ਉਸ ਦੇ ਮਨ ਵਿੱਚ ਇੱਕ ਅਜੀਬ ਜਿਹਾ ਰੋਮਾਂਚ ਸੀ। ਉਹ ਸੋਚ ਰਿਹਾ ਸੀ ਕਿ ਕੈਨੇਡਾ ਦੀ ਧਰਤੀ ਤੇ ਪਹੁੰਚਦੇ ਹੀ ਉਸ ਦੀ ਜ਼ਿੰਦਗੀ ਬਦਲ ਜਾਵੇਗੀ।
ਜਦੋਂ ਉਹ ਵੈਨਕੂਵਰ ਹਵਾਈ ਅੱਡੇ ਤੇ ਉਤਰਿਆ ਤਾਂ ਉਸ ਨੂੰ ਉੱਥੇ ਦੀ ਸੁੰਦਰਤਾ ਨੇ ਮੋਹ ਲਿਆ। ਉੱਚੀਆਂ ਇਮਾਰਤਾਂ, ਸਾਫ਼ ਸੁਥਰੀਆਂ ਸੜਕਾਂ ਅਤੇ ਹਰ ਪਾਸੇ ਚਮਕਦੀਆਂ ਲਾਈਟਾਂ ਨੇ ਉਸ ਦਾ ਦਿਲ ਜਿੱਤ ਲਿਆ। ਉਸ ਨੇ ਆਪਣੇ ਇੱਕ ਰਿਸ਼ਤੇਦਾਰ ਦੇ ਘਰ ਰਹਿਣ ਦਾ ਪ੍ਰਬੰਧ ਕੀਤਾ ਸੀ, ਜੋ ਪਹਿਲਾਂ ਤੋਂ ਹੀ ਕੈਨੇਡਾ ਵਿੱਚ ਸੀ। ਪਹਿਲੇ ਕੁਝ ਦਿਨ ਉਸ ਨੇ ਉੱਥੇ ਦੀ ਜ਼ਿੰਦਗੀ ਦਾ ਖੂਬ ਆਨੰਦ ਮਾਣਿਆ। ਉਸ ਨੇ ਆਪਣੇ ਪਰਿਵਾਰ ਨਾਲ ਵੀਡੀਓ ਕਾਲ ਕੀਤੀ ਅਤੇ ਉਹਨਾਂ ਨੂੰ ਕੈਨੇਡਾ ਦੀਆਂ ਸੁੰਦਰ ਤਸਵੀਰਾਂ ਦਿਖਾਈਆਂ। ਉਸ ਨੇ ਦੱਸਿਆ ਕਿ ਉਹ ਇੱਥੇ ਬਹੁਤ ਖੁਸ਼ ਹੈ ਅਤੇ ਜਲਦੀ ਹੀ ਉਹਨਾਂ ਲਈ ਵੀ ਇੱਕ ਚੰਗੀ ਜ਼ਿੰਦਗੀ ਦਾ ਪ੍ਰਬੰਧ ਕਰੇਗਾ। ਪਰ ਇਹ ਖੁਸ਼ੀ ਜ਼ਿਆਦਾ ਦਿਨ ਨਹੀਂ ਟਿਕ ਸਕੀ। ਹੌਲੀ-ਹੌਲੀ ਹਰਮਨ ਨੂੰ ਅਹਿਸਾਸ ਹੋਣ ਲੱਗਾ ਕਿ ਕੈਨੇਡਾ ਦੀ ਇਹ ਚਮਕਦੀ ਦੁਨੀਆ ਉਸ ਦੀ ਸੋਚ ਤੋਂ ਬਹੁਤ ਵੱਖਰੀ ਹੈ। ਉਸ ਨੂੰ ਇੱਥੇ ਦੀ ਜ਼ਿੰਦਗੀ ਦੀਆਂ ਅਸਲ ਚੁਣੌਤੀਆਂ ਦਾ ਸਾਹਮਣਾ ਕਰਨਾ ਪਿਆ, ਜਿਨ੍ਹਾਂ ਦੀ ਉਸ ਨੇ ਕਦੇ ਕਲਪਨਾ ਵੀ ਨਹੀਂ ਕੀਤੀ ਸੀ। ਉਸ ਦੇ ਸੁਪਨਿਆਂ ਦੀ ਸੁੰਦਰ ਦੁਨੀਆ ਵਿੱਚ ਇੱਕ ਤੂਫਾਨ ਆਉਣ ਵਾਲਾ ਸੀ, ਜਿਸ ਨੇ ਉਸ ਦੀ ਜ਼ਿੰਦਗੀ ਨੂੰ ਪੂਰੀ ਤਰ੍ਹਾਂ ਬਦਲ ਦੇਣਾ ਸੀ। ਕੈਨੇਡਾ ਵਿੱਚ ਹਰਮਨ ਨੂੰ ਸਭ ਤੋਂ ਪਹਿਲੀ ਚੁਣੌਤੀ ਆਈ ਕੰਮ ਲੱਭਣ ਦੀ। ਉਸ ਨੇ ਸੋਚਿਆ ਸੀ ਕਿ ਉਸ ਦੀ ਪੜ੍ਹਾਈ ਅਤੇ ਅੰਗਰੇਜ਼ੀ ਦੀ ਜਾਣਕਾਰੀ ਨਾਲ ਉਸ ਨੂੰ ਆਸਾਨੀ ਨਾਲ ਚੰਗੀ ਨੌਕਰੀ ਮਿਲ ਜਾਵੇਗੀ। ਪਰ ਅਸਲੀਅਤ ਬਹੁਤ ਕੁਝ ਹੋਰ ਸੀ। ਉਸ ਨੇ ਕਈ ਥਾਵਾਂ ਤੇ ਅਪਲਾਈ ਕੀਤਾ, ਪਰ ਜਾਂ ਤਾਂ ਉਸ ਨੂੰ ਜਵਾਬ ਨਹੀਂ ਮਿਲਿਆ ਜਾਂ ਉਸ ਨੂੰ ਇਹ ਕਿਹਾ ਗਿਆ ਕਿ ਉਸ ਕੋਲ ਕੈਨੇਡੀਅਨ ਤਜਰਬਾ ਨਹੀਂ ਹੈ। ਆਖਿਰਕਾਰ ਉਸ ਨੂੰ ਇੱਕ ਗੋਦਾਮ ਵਿੱਚ ਮਜ਼ਦੂਰੀ ਦਾ ਕੰਮ ਮਿਲਿਆ। ਇਹ ਕੰਮ ਉਸ ਦੀ ਯੋਗਤਾ ਤੋਂ ਬਹੁਤ ਘੱਟ ਸੀ ਅਤੇ ਉਸ ਨੂੰ ਘੰਟਿਆਂ-ਘੰਟੇ ਖੜ੍ਹੇ ਰਹਿ ਕੇ ਮਿਹਨਤ ਕਰਨੀ ਪੈਂਦੀ ਸੀ। ਤਨਖਾਹ ਵੀ ਇੰਨੀ ਘੱਟ ਸੀ ਕਿ ਉਸ ਦੇ ਖਰਚੇ ਪੂਰੇ ਕਰਨਾ ਮੁਸ਼ਕਲ ਹੋ ਗਿਆ। ਉਸ ਨੂੰ ਆਪਣੇ ਰਿਸ਼ਤੇਦਾਰ ਦੇ ਘਰ ਤੋਂ ਬਾਹਰ ਨਿਕਲ ਕੇ ਇੱਕ ਛੋਟਾ ਜਿਹਾ ਕਮਰਾ ਕਿਰਾਏ ਤੇ ਲੈਣਾ ਪਿਆ। ਇਸ ਦੌਰਾਨ ਉਸ ਨੂੰ ਇਕੱਲੇਪਣ ਨੇ ਵੀ ਘੇਰ ਲਿਆ। ਉਸ ਦੇ ਪਰਿਵਾਰ ਅਤੇ ਦੋਸਤ ਪੰਜਾਬ ਵਿੱਚ ਸਨ ਅਤੇ ਸਮੇਂ ਦੇ ਫਰਕ ਕਾਰਨ ਉਹਨਾਂ ਨਾਲ ਗੱਲ ਕਰਨਾ ਵੀ ਮੁਸ਼ਕਲ ਸੀ। ਹਰਮਨ ਨੂੰ ਲੱਗਣ ਲੱਗਾ ਕਿ ਉਹ ਇੱਕ ਅਜਿਹੀ ਜਗ੍ਹਾ ਤੇ ਆ ਗਿਆ ਹੈ ਜਿੱਥੇ ਨਾ ਉਸ ਦੀ ਕੋਈ ਪਛਾਣ ਹੈ ਅਤੇ ਨਾ ਹੀ ਕੋਈ ਉਸ ਨੂੰ ਸਮਝਣ ਵਾਲਾ ਹੈ। ਉਸ ਦੇ ਮਨ ਵਿੱਚ ਇਹ ਸਵਾਲ ਉੱਠਣ ਲੱਗੇ ਕਿ ਕੀ ਉਸ ਨੇ ਕੈਨੇਡਾ ਆਉਣ ਦਾ ਸਹੀ ਫੈਸਲਾ ਲਿਆ ਸੀ। ਉਸ ਦੀ ਉਮੀਦਾਂ ਹੌਲੀ-ਹੌਲੀ ਟੁੱਟਣ ਲੱਗੀਆਂ ਅਤੇ ਉਸ ਦੇ ਅੰਦਰ ਇੱਕ ਅਜੀਬ ਜਿਹਾ ਖਾਲੀਪਣ ਭਰਨ ਲੱਗਾ। ਹਰਮਨ ਦੀ ਜ਼ਿੰਦਗੀ ਵਿੱਚ ਇੱਕ ਸਮਾਂ ਆਇਆ ਜਦੋਂ ਉਸ ਨੂੰ ਲੱਗਣ ਲੱਗਾ ਕਿ ਉਹ ਅੰਦਰੋਂ ਪੂਰੀ ਤਰ੍ਹਾਂ ਖਾਲੀ ਹੋ ਗਿਆ ਹੈ। ਉਹ ਰੋਜ਼ ਸਵੇਰੇ ਉੱਠਦਾ, ਕੰਮ ਤੇ ਜਾਂਦਾ, ਘਰ ਆਉਂਦਾ ਅਤੇ ਸੌ ਜਾਂਦਾ। ਇਹ ਰੂਟੀਨ ਉਸ ਦੀ ਜ਼ਿੰਦਗੀ ਦਾ ਹਿੱਸਾ ਬਣ ਗਈ ਸੀ, ਪਰ ਇਸ ਵਿੱਚ ਕੋਈ ਖੁਸ਼ੀ ਨਹੀਂ ਸੀ।
ਉਸ ਨੇ ਆਪਣੇ ਪਰਿਵਾਰ ਲਈ ਵੱਡੇ ਸੁਪਨੇ ਦੇਖੇ ਸਨ, ਪਰ ਹੁਣ ਉਹ ਖੁਦ ਆਪਣੇ ਆਪ ਨੂੰ ਸੰਭਾਲ ਨਹੀਂ ਸਕਦਾ ਸੀ। ਉਸ ਨੂੰ ਲੱਗਦਾ ਸੀ ਕਿ ਉਸ ਦੀ ਜ਼ਿੰਦਗੀ ਦਾ ਕੋਈ ਮਕਸਦ ਨਹੀਂ ਰਿਹਾ। ਉਸ ਦੇ ਦਿਲ ਵਿੱਚ ਇੱਕ ਤਰਸ ਸੀ ਆਪਣੇ ਪਿੰਡ ਦੀਆਂ ਗਲੀਆਂ ਲਈ, ਆਪਣੇ ਮਾਂ-ਬਾਪ ਦੀਆਂ ਗੱਲਾਂ ਲਈ, ਪਰ ਉਹ ਉਹਨਾਂ ਨੂੰ ਆਪਣੀ ਮਜਬੂਰੀ ਨਹੀਂ ਦੱਸਣਾ ਚਾਹੁੰਦਾ ਸੀ। ਉਹ ਚਾਹੁੰਦਾ ਸੀ ਕਿ ਉਸ ਦੇ ਪਰਿਵਾਰ ਨੂੰ ਲੱਗੇ ਕਿ ਉਹ ਇੱਥੇ ਖੁਸ਼ ਹੈ, ਪਰ ਅੰਦਰੋਂ ਉਹ ਟੁੱਟ ਰਿਹਾ ਸੀ। ਉਸ ਨੂੰ ਇੱਕ ਮਸ਼ੀਨ ਵਾਂਗ ਮਹਿਸੂਸ ਹੁੰਦਾ ਸੀ ਜੋ ਸਿਰਫ ਚੱਲ ਰਹੀ ਹੈ, ਪਰ ਜਿਸ ਵਿੱਚ ਕੋਈ ਜਾਨ ਨਹੀਂ। ਉਸ ਦੇ ਅੰਦਰ ਇੱਕ ਖਾਲੀਪਣ ਸੀ ਜੋ ਰੋਜ਼ ਵੱਡਾ ਹੁੰਦਾ ਜਾ ਰਿਹਾ ਸੀ। ਉਹ ਆਪਣੇ ਆਪ ਨਾਲ ਗੱਲਾਂ ਕਰਦਾ, ਆਪਣੇ ਫੈਸਲੇ ਤੇ ਪਛਤਾਵਾ ਕਰਦਾ, ਪਰ ਹੁਣ ਵਾਪਸ ਜਾਣ ਦਾ ਰਾਹ ਵੀ ਔਖਾ ਲੱਗਦਾ ਸੀ। ਇਸ ਖਾਲੀਪਣ ਨੇ ਉਸ ਨੂੰ ਇੰਨਾ ਘੇਰ ਲਿਆ ਕਿ ਉਹ ਆਪਣੇ ਆਪ ਨੂੰ ਭੁੱਲਣ ਲੱਗ ਪਿਆ। ਇੱਕ ਸਰਦੀਆਂ ਦੀ ਸ਼ਾਮ ਹਰਮਨ ਇੱਕ ਪਾਰਕ ਵਿੱਚ ਬੈਠਾ ਸੀ। ਉਸ ਦੇ ਸਾਹਮਣੇ ਬਰਫ਼ ਨਾਲ ਢੱਕਿਆ ਮੈਦਾਨ ਸੀ, ਪਰ ਉਸ ਦੇ ਅੰਦਰ ਕੋਈ ਗਰਮੀ ਨਹੀਂ ਸੀ। ਉਸ ਨੇ ਆਪਣੀ ਜ਼ਿੰਦਗੀ ਤੇ ਗਹਿਰੀ ਨਜ਼ਰ ਮਾਰੀ। ਉਸ ਨੂੰ ਅਹਿਸਾਸ ਹੋਇਆ ਕਿ ਉਸ ਨੇ ਕੈਨੇਡਾ ਦੀ ਚਮਕ ਦੇ ਪਿੱਛੇ ਭੱਜ ਕੇ ਆਪਣੀ ਅਸਲ ਖੁਸ਼ੀ ਗੁਆ ਲਈ ਹੈ। ਉਸ ਨੇ ਸਮਝਿਆ ਕਿ ਖੁਸ਼ੀ ਕਿਸੇ ਦੇਸ਼ ਦੀਆਂ ਉੱਚੀਆਂ ਇਮਾਰਤਾਂ ਜਾਂ ਚਮਕਦੀਆਂ ਸੜਕਾਂ ਵਿੱਚ ਨਹੀਂ, ਸਗੋਂ ਆਪਣੇ ਦਿਲ ਦੀ ਸ਼ਾਂਤੀ ਵਿੱਚ ਹੁੰਦੀ ਹੈ। ਉਸ ਨੇ ਫੈਸਲਾ ਕੀਤਾ ਕਿ ਉਹ ਹੁਣ ਇਸ ਖਾਲੀਪਣ ਨਾਲ ਨਹੀਂ ਜੀਵੇਗਾ। ਉਸ ਨੇ ਆਪਣੇ ਕੰਮ ਵਿੱਚ ਮਿਹਨਤ ਕਰਨ ਦਾ ਇਰਾਦਾ ਬਣਾਇਆ ਅਤੇ ਆਪਣੇ ਪਰਿਵਾਰ ਨਾਲ ਜ਼ਿਆਦਾ ਸੰਪਰਕ ਰੱਖਣ ਦਾ ਵਾਅਦਾ ਕੀਤਾ। ਉਸ ਨੇ ਵੀਡੀਓ ਕਾਲਾਂ ਰਾਹੀਂ ਆਪਣੇ ਮਾਂ-ਬਾਪ ਨਾਲ ਗੱਲਾਂ ਸ਼ੁਰੂ ਕੀਤੀਆਂ ਅਤੇ ਉਹਨਾਂ ਦੀਆਂ ਆਵਾਜ਼ਾਂ ਨੇ ਉਸ ਦੇ ਅੰਦਰ ਇੱਕ ਨਵੀਂ ਉਮੀਦ ਜਗਾਈ। ਹਰਮਨ ਨੇ ਮਹਿਸੂਸ ਕੀਤਾ ਕਿ ਉਸ ਨੂੰ ਆਪਣੀ ਜ਼ਿੰਦਗੀ ਨੂੰ ਨਵਾਂ ਮੋੜ ਦੇਣ ਦੀ ਲੋੜ ਹੈ। ਉਸ ਨੇ ਆਪਣੇ ਆਪ ਨੂੰ ਸਮਝਾਇਆ ਕਿ ਉਹ ਕੈਨੇਡਾ ਵਿੱਚ ਰਹਿ ਕੇ ਵੀ ਆਪਣੇ ਸੁਪਨਿਆਂ ਨੂੰ ਸਾਕਾਰ ਕਰ ਸਕਦਾ ਹੈ, ਪਰ ਇਸ ਵਾਰ ਉਸ ਦਾ ਧਿਆਨ ਸਿਰਫ ਪੈਸੇ ਤੇ ਨਹੀਂ, ਸਗੋਂ ਆਪਣੀ ਅੰਦਰੂਨੀ ਖੁਸ਼ੀ ਤੇ ਹੋਵੇਗਾ। ਇਸ ਤਰ੍ਹਾਂ ਉਸ ਨੇ ਆਪਣੇ ਅੰਦਰ ਦੇ ਖਾਲੀਪਣ ਨੂੰ ਭਰਨ ਦੀ ਕੋਸ਼ਿਸ਼ ਸ਼ੁਰੂ ਕੀਤੀ। ਹਰਮਨ ਦੀ ਇਸ ਕਹਾਣੀ ਤੋਂ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ। ਜ਼ਿੰਦਗੀ ਵਿੱਚ ਖੁਸ਼ੀ ਅਤੇ ਸਕੂਨ ਕਿਸੇ ਬਾਹਰੀ ਚਮਕ ਜਾਂ ਦੌਲਤ ਤੇ ਨਿਰਭਰ ਨਹੀਂ ਕਰਦੇ, ਸਗੋਂ ਇਹ ਆਪਣੇ ਅੰਦਰ ਦੀ ਸ਼ਾਂਤੀ ਅਤੇ ਆਪਣੇ ਅਜ਼ੀਜ਼ਾਂ ਨਾਲ ਜੁੜੇ ਰਹਿਣ ਵਿੱਚ ਹੁੰਦੇ ਹਨ। ਅਸੀਂ ਅਕਸਰ ਵਿਦੇਸ਼ਾਂ ਦੀ ਚਮਕ ਵਿੱਚ ਆਪਣੀਆਂ ਜੜ੍ਹਾਂ ਨੂੰ ਭੁੱਲ ਜਾਂਦੇ ਹਾਂ, ਪਰ ਅਸਲ ਖੁਸ਼ੀ ਉੱਥੇ ਹੀ ਲੁਕੀ ਹੁੰਦੀ ਹੈ। ਹਰਮਨ ਦੀ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਸੁਪਨੇ ਦੇਖਣਾ ਅਤੇ ਉਹਨਾਂ ਨੂੰ ਪੂਰਾ ਕਰਨ ਲਈ ਮਿਹਨਤ ਕਰਨਾ ਜ਼ਰੂਰੀ ਹੈ, ਪਰ ਇਸ ਦੌਰਾਨ ਆਪਣੇ ਅੰਦਰ ਦੀ ਖੁਸ਼ੀ ਨੂੰ ਕਾਇਮ ਰੱਖਣਾ ਵੀ ਓਨਾ ਜ਼ਰੂਰੀ ਹੈ। ਇਹ ਕਹਾਣੀ ਸਾਨੂੰ ਇਹ ਵੀ ਦੱਸਦੀ ਹੈ ਕਿ ਜ਼ਿੰਦਗੀ ਵਿੱਚ ਆਉਣ ਵਾਲੀਆਂ ਚੁਣੌਤੀਆਂ ਸਾਨੂੰ ਤੋੜਨ ਦੀ ਬਜਾਏ ਸਾਨੂੰ ਮਜ਼ਬੂਤ ਬਣਾਉਂਦੀਆਂ ਹਨ, ਬਸ਼ਰਤੇ ਅਸੀਂ ਉਹਨਾਂ ਤੋਂ ਸਿੱਖਣ ਦੀ ਕੋਸ਼ਿਸ਼ ਕਰੀਏ।
ਹਰਮਨ ਨੇ ਆਪਣੀਆਂ ਗਲਤੀਆਂ ਤੋਂ ਸਬਕ ਲਿਆ ਅਤੇ ਆਪਣੀ ਜ਼ਿੰਦਗੀ ਨੂੰ ਬਿਹਤਰ ਬਣਾਉਣ ਦਾ ਰਾਹ ਚੁਣਿਆ। ਸਾਡੇ ਲਈ ਇਹ ਸੁਨੇਹਾ ਹੈ ਕਿ ਅਸੀਂ ਆਪਣੇ ਟੀਚਿਆਂ ਦੇ ਨਾਲ-ਨਾਲ ਆਪਣੇ ਅੰਦਰ ਦੀ ਖੁਸ਼ੀ ਅਤੇ ਆਪਣਿਆਂ ਨਾਲ ਜੁੜੇ ਰਹਿਣ ਨੂੰ ਵੀ ਅਹਿਮੀਅਤ ਦੇਈਏ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਲਵੋ। ਧੰਨਵਾਦ।